ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਜੋ ਹੋਏਗੀ ਜੀ, ਬੁਟੀਕ ਸੂਟਾਂ ਦੇ ਉੱਪਰ ਰਹਿਣ ਵਾਲੀ ਹੋਏਗੀ। ਸੋਹਣੇ ਸੋਹਣੇ ਜਿਹੜੇ ਇਹਨਾਂ ਦੇ ਉੱਪਰ ਵਰਕ ਤੁਹਾਨੂੰ ਮਿਲਣਗੇ, ਪੇਂਟ ਮਿਲੇਗਾ, ਥ੍ਰੈਡ ਵਰਕ ਮਿਲੇਗਾ, ਪਲੱਸ ਨਾਟ ਵਰਕ ਮਿਲੇਗਾ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਪਰ ਸਾਡੇ ਤੋਂ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਸਭ ਤੋਂ ਪਹਿਲਾਂ ਅਸੀਂ ਦਿਖਾਉਣ ਜਾ ਰਹੇ ਹਾਂ ਜੀ, ਨਾਟ ਵਰਕ ਦਾ ਤੁਹਾਨੂੰ ਸੂਟ ਮਿਲੇਗਾ, ਫੈਂਡੀ ਸਿਲਕ ਦੇ ਉੱਪਰ ਰੈਡੀ ਕੀਤਾ ਗਿਆ ਜੀ। ਚੈੱਕ ਕਰੋ ਜੀ, ਫੈਂਡੀ ਸਿਲਕ ਦਾ ਫੈਬਰਿਕ ਲੱਗਿਆ ਹੋਇਆ ਤੁਹਾਨੂੰ ਮਿਲੇਗਾ। ਘੇਰੇ ਦੇ ਉੱਪਰ ਤੁਹਾਨੂੰ ਜਿਹੜਾ ਹੈਗਾ ਉਹ ਨਾਟ ਵਰਕ ਮਿਲੇਗਾ ਜੀ। ਵਰਕ ਦੀ ਫਿਨਿਸ਼ਿੰਗ ਚੈੱਕ ਕਰੋ, knot work plus hand work ਆ ਜਿਹੜਾ ਤੁਹਾਨੂੰ ਮਿਲ ਜਾਏਗਾ ਜੀ। ਘੇਰੇ ਦੇ ਉੱਪਰ ਹੋਏਗਾ ਜੀ ਫੁੱਲੀ ਜਿਹੜਾ ਹੈਗਾ, ਇਸ ਦੇ ਉੱਪਰ ਤੁਹਾਨੂੰ ਵਰਕ ਮਿਲੇਗਾ ਔਰ ਪਲੱਸ ਜਿਹੜਾ ਵਰਕ ਹੈਗਾ ਤੁਹਾਨੂੰ ਬਾਜੂ ਦੇ ਉੱਪਰ ਵੀ ਮਿਲੇਗਾ ਜੀ। ਬਾਜੂ ਦੇ ਉੱਪਰ ਵੀ ਤੁਹਾਨੂੰ ਸੇਮ ਵਰਕ ਹੈ ਜਿਹੜਾ ਉਹ ਬਾਜੂ ਦੇ ਉੱਪਰ ਮਿਲੇਗਾ ਜੀ। ਇਹ ਜਿਹੜਾ ਹੈਗਾ ਫੈਂਡੀ ਸਿਲਕ ਦੇ ਉੱਪਰ ਰੈਡੀ ਕੀਤਾ ਗਿਆ ਹੈਗਾ ਜੀ, ਗ੍ਰੇ ਕਲਰ ਹੋਏਗਾ ਜੀ। ਨਾਲ ਜਿਹੜੀ ਹੈਗੀ ਇਸ ਤੇ ਆਪਾਂ ਨੇ ਫਰਸੀ ਸਲਵਾਰ ਆ ਜਿਹੜੀ ਉਹ ਰੈਡੀ ਕੀਤੀ ਹੈ ਜੀ। ਫਰਸੀ ਸਲਵਾਰ ਨਾਲ ਜਿਹੜੀ ਹੈਗੀ ਉਹ ਫਰਸੀ ਸਲਵਾਰ ਰੈਡੀ ਕੀਤੀ ਗਈ ਹੈਗੀ ਹੈ ਜੀ। ਇਹ ਕਿਸੇ ਕਸਟਮਰ ਦਾ ਜਾ ਰਿਹਾ ਸੀ, ਸੋ ਮੈਨੂੰ ਲੱਗਿਆ ਕਿ ਚਲੋ ਕੋਈ ਗੱਲ ਨਹੀਂ ਵੀ ਆਪਾਂ ਨੂੰ ਭੈਣਾਂ ਨਾਲ ਸ਼ੇਅਰ ਕਰ ਦੇਣਾ ਚਾਹੀਦਾ ਕਿ ਕਿੱਦਾਂ ਜਿਹੜਾ ਹੈਗੇ ਆ ਉਹ ਸੂਟ ਆਪਾਂ ਰੈਡੀ ਕਰ ਰਹੇ ਹਾਂ ਜੀ। ਜੇਕਰ ਤੁਸੀਂ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਵੀ ਕਰਵਾ ਸਕਦੇ ਹੋ ਜੀ। ਕਾਫੀ ਘੱਟ ਪ੍ਰਾਈਸ ਦੇ ਵਿੱਚ ਆਪਾਂ ਰੈਡੀ ਕਰਕੇ ਦਿਆਂਗੇ ਜੀ। ਨੈਕਸਟ ਆ ਗਿਆ ਆਪਣੇ ਬੁਟੀਕ ਸੂਟ, ਜਿਹੜਾ ਕਿ ਆਪਾਂ ਬੂਟੀਆਂ ਵਾਲਾ ਡਿਜ਼ਾਈਨ ਆਪਾਂ ਪਹਿਲਾਂ ਵੀ ਪਾਇਆ ਸੀ ਜੀ। ਉਸ ਤੋਂ ਬਾਅਦ ਹੁਣ ਫੇਰ ਆਪਾਂ ਜਿਹੜਾ ਬੂਟੀਆਂ ਵਾਲਾ ਡਿਜ਼ਾਈਨ ਹੀ ਅਪਲੋਡ ਕਰ ਰਹੇ ਹਾਂ, ਕਿਉਂਕਿ ਕਾਫੀ ਵਧੀਆ ਜਿਹੜਾ ਇਸ ਦਾ ਰਿਸਪੌਂਸ ਰਿਹਾ ਸੀ ਇਹ ਵਾਲੇ ਸੂਟਾਂ ਦਾ। ਚੈੱਕ ਕਰ ਲਓ ਜੀ, ਇਹ ਵਾਲਾ ਜਿਹੜਾ ਵਰਕ ਹੋਏਗਾ ਜੀ ਤੁਹਾਨੂੰ ਬਾਟਮ ਦੇ ਉੱਪਰ ਮਿਲੇਗਾ ਜੀ। ਇਹ ਤੁਹਾਨੂੰ ਸੇਮ ਜਿਹੜਾ ਹੈਗਾ ਇਹ ਆਲ ਓਵਰ ਸੂਟ ਮਿਲੇਗਾ ਜੀ, ਛੇ ਮੀਟਰ ਦੀ ਕੱਟ ਮਿਲੇਗੀ ਜੀ ਤੁਹਾਨੂੰ। ਇਹ ਵਰਕ ਤੁਹਾਨੂੰ ਘੇਰੇ ਦੇ ਉੱਪਰ ਵੀ ਸੇਮ ਵਰਕ ਮਿਲੇਗਾ ਜੀ। ਚੈੱਕ ਕਰ ਸਕਦੇ ਹੋ ਸੂਟ ਆ ਜਿਹੜਾ, ਪਹਿਲਾਂ ਆਪਾਂ ਲੁੱਕ ਚੈੱਕ ਕਰਵਾ ਦਈਏ ਸੂਟ ਦੀ। ਇਹ ਐਦਾਂ ਰੈਡੀ ਹੋਣਾ ਹੈ ਜੀ। ਇਹ ਵਾਲਾ ਜਿਹੜਾ ਸੂਟ ਹੈਗਾ ਇਹ ਇਸ ਤਰੀਕੇ ਦੇ ਨਾਲ ਰੈਡੀ ਹੋਏਗਾ ਜੀ, ਫਰਸੀ ਸਲਵਾਰ ਦੇ ਨਾਲ ਰੈਡੀ ਹੋਣਾ ਹੈਗਾ ਜੀ। ਇਸ ਨੇ ਕੀਤਾ ਗਿਆ ਹੈਗਾ ਜੀ, ਪੀਚ ਦੇ ਉੱਪਰ ਮਹਿਰੂਨ ਦੇ ਨਾਲ ਵਰਕ ਕੀਤਾ ਗਿਆ। ਚੈੱਕ ਕਰ ਲਓ ਜੀ, ਕਾਫੀ ਸੋਹਣਾ ਜਿਹੜਾ ਹੈਗਾ ਇਸ ਦੇ ਉੱਪਰ ਵਰਕ ਕੀਤਾ ਗਿਆ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਲਓ ਜੀ। ਇਹ ਵਰਕ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ, ਪਲੱਸ ਜਿਹੜਾ ਹੈਗਾ ਆ ਤੁਹਾਨੂੰ ਬਾਜੂ ਔਰ ਬਾਟਮ ਦੇ ਉੱਪਰ ਵੀ ਤੁਹਾਨੂੰ ਜਿਹੜਾ ਹੈਗਾ ਆ ਉਹ ਸੇਮ ਵਰਕ ਮਿਲੇਗਾ। ਇਹ ਵਰਕ ਆ ਜਾਣਾ ਜੀ ਘੇਰੇ ਦੇ ਉੱਪਰ, ਉਹ ਵਰਕ ਜਿਹੜਾ ਸੀਗਾ ਉਹ ਬਾਟਮ ਦੇ ਉੱਪਰ ਸੀਗਾ ਜੀ। ਪੱਚੀ ਇੰਚ ਤੱਕ ਤੁਸੀਂ ਆਪਣਾ ਘੇਰਾ ਰੈਡੀ ਕਰ ਸਕਦੇ ਹੋ, ਲੈਂਥ ਤੁਸੀਂ ਜਿੰਨੀ ਮਰਜ਼ੀ ਰੱਖ ਸਕਦੇ ਹੋ ਜੀ। ਬਾਜੂ ਤੇ ਵੀ ਆਪਾਂ ਨੇ ਖੁੱਲ੍ਹਾ ਡੁੱਲਾ ਜਿਹੜਾ ਉਹ ਵਰਕ ਕਰਵਾਇਆ ਹੋਇਆ ਜੀ, ਪੀਚ ਕਲਰ ਦੇ ਉੱਪਰ ਮਹਿਰੂਨ ਦਾ। ਇਹਨਾਂ ਦਾ ਕੰਟਰਾਸਟ ਹੀ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ ਹੈਗਾ ਜੀ।
ਔਰ ਇਹ ਵਾਲਾ ਜਿਹੜਾ ਵਰਕ ਹੈਗਾ ਤੁਹਾਨੂੰ ਬਾਜੂ ਦੇ ਉੱਪਰ ਮਿਲੇਗਾ। ਬਾਜੂ ਵੀ ਜਿਹੜੀ ਹੈਗੀ ਤੁਸੀਂ ਅੱਠ ਇੰਚ ਜਿਹੜੀ ਹੈਗੀ ਉਹ ਲੂਜ਼ ਜਿਹੜੀ ਤੁਸੀਂ ਬਾਜੂ ਰੱਖ ਸਕਦੇ ਹੈਗੇ ਹੋ ਜੀ। ਵੀ ਸ਼ੇਪ ਜਿਹੜੀ ਤੁਸੀਂ ਬਾਜੂ ਬਣਾ ਸਕਦੇ ਹੋ ਜੀ। ਉਦਾਂ ਹੀ ਆਪਾਂ ਫਰਸੀ ਸਲਵਾਰਾਂ ਨਾਲ ਇਹ ਸੂਟ ਆ ਜਿਹੜਾ ਉਹ ਰੈਡੀ ਕੀਤਾ ਹੈਗਾ ਤੇ ਫੈਬਰਿਕ ਹੋਏਗਾ ਜੀ ਇਸ ਦਾ ਸਿਲਕ, ਸਿਲਕ ਦੇ ਉੱਪਰ ਰੈਡੀ ਕੀਤਾ ਗਿਆ ਸਟਾਫ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਜੀ। ਨੇੜੇ ਤੋਂ ਆਪਾਂ ਤੁਹਾਨੂੰ ਸਟਾਫ ਆ ਜਿਹੜਾ ਉਹ ਚੈੱਕ ਕਰਵਾ ਦਿੰਦੇ ਹਾਂ, ਚੈੱਕ ਕਰ ਲਓ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸਟਾਫ ਹੈਗਾ ਜੀ। ਪ੍ਰਾਈਸ ਹੈਗਾ ਕੰਪਲੀਟ ਸੂਟ ਦਾ ਜਿਹੜਾ ਹੈਗਾ ਤੁਹਾਨੂੰ ਨੌ ਸੌ ਰੁਪਏ ਮਿਲੇਗਾ ਜੀ। ਨੌ ਸੌ ਰੁਪਏ ਦੇ ਵਿੱਚ ਤੁਸੀਂ ਇਹ ਕੰਪਲੀਟ ਸੂਟ ਆ ਜਿਹੜਾ ਸਾਡੇ ਤੋਂ ਬਾਈ ਕਰ ਸਕਦੇ ਹੋ। ਸਾਢੇ ਛੇ ਮੀਟਰ ਜਿਹੜਾ ਫੈਬਰਿਕ ਤੁਹਾਨੂੰ ਮਿਲੇਗਾ ਜੀ। ਜਿਹੜਾ ਹੈਗਾ ਸਵਾ ਤਿੰਨ ਮੀਟਰ ਦੀ ਕੱਟ ਆ ਜਿਹੜੀ ਤੁਹਾਨੂੰ ਸ਼ਰਟ ਦੀ ਮਿਲੇਗੀ ਔਰ ਸਵਾ ਤਿੰਨ ਦੀ ਹੀ ਕੱਟ ਤੁਹਾਨੂੰ ਜਿਹੜੀ ਹੈਗੀ ਉਹ ਬਾਟਮ ਦੀ ਮਿਲੇਗੀ ਜੀ। ਸਾਢੇ ਛੇ ਮੀਟਰ ਤੁਹਾਨੂੰ ਸਟਾਫ ਮਿਲੇਗਾ ਜੀ, ਪਲੱਸ ਤੁਹਾਨੂੰ ਇਸ ਦੇ ਉੱਪਰ ਜਿਹੜਾ ਹੈਗਾ ਵਰਕ ਮਿਲੇਗਾ ਜੀ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਵਰਕ ਇਸ ਦੇ ਉੱਪਰ ਕੀਤਾ ਗਿਆ ਹੈਗਾ ਜੀ। ਬਹੁਤ ਸੋਹਣਾ ਜਿਹੜਾ ਵਰਕ ਦੀ ਫਿਨਿਸ਼ਿੰਗ ਵੀ ਬਹੁਤ ਹੀ ਜ਼ਿਆਦਾ ਸੋਹਣੀ ਹੈ ਔਰ ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ ਹੈਗਾ ਜੀ। ਮਤਲਬ ਜਿੱਦਾਂ ਆਪਾਂ ਕਹਿ ਦਈਏ ਵੀ ਉੱਭਰ ਉੱਭਰ ਕੇ ਆ ਰਹੀ ਹੈ ਨਾ ਉਹ ਚੀਜ਼, ਉਹ ਬੜਾ ਪਿਆਰਾ ਲੱਗ ਰਿਹਾ ਜੀ। ਨੌ ਸੌ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ। ਨੈਕਸਟ ਕਲਰ ਤੁਹਾਨੂੰ ਮਿਲੇਗਾ ਬਿਲਕੁਲ ਲਾਈਟ ਪਰਪਲ ਸ਼ੇਡ, ਜਿਸ ਦੇ ਉੱਪਰ ਡਾਰਕ ਕਲਰ ਦੇ ਡਾਰਕ ਪਰਪਲ ਸ਼ੇਡ ਦੇ ਨਾਲ ਆਪਾਂ ਨੇ ਵਰਕ ਕੀਤਾ ਗਿਆ ਹੈਗਾ ਜੀ। ਸਿਲਕ ਸੇਮ ਫੈਬਰਿਕ ਹੋਏਗਾ। ਇਹ ਵਾਲਾ ਤੁਹਾਨੂੰ ਜਿਹੜਾ ਵਰਕ ਮਿਲੇਗਾ ਜੀ, ਇਹ ਬਾਜੂ ਦੇ ਉੱਪਰ ਰਹਿਣ ਵਾਲਾ ਹੋਏਗਾ ਜੀ। ਇਹ ਚੈੱਕ ਕਰ ਸਕਦੇ ਹੋ, ਵਰਕ ਤੁਹਾਨੂੰ ਬਾਜੂ ਦੇ ਉੱਪਰ ਮਿਲੇਗਾ ਜੀ ਔਰ ਇਹ ਵਾਲਾ ਵਰਕ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। ਘੇਰੇ ਦੇ ਉੱਪਰ ਵੀ ਤੁਹਾਨੂੰ ਜਿਹੜਾ ਵਰਕ ਹੈ ਤੁਹਾਨੂੰ ਘੇਰੇ ਦੇ ਉੱਪਰ ਮਿਲ ਜਾਣਾ ਜੀ। ਫੈਬਰਿਕ ਤੁਹਾਨੂੰ ਸੇਮ ਮਿਲੇਗਾ ਜੀ। ਸਾਢੇ ਛੇ ਮੀਟਰ ਸਟਾਫ ਹੋਏਗਾ ਜੀ। ਜੇਕਰ ਤੁਸੀਂ ਵਿੱਚ ਤੇ ਬੱਚੇ ਦਾ ਵੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਵਿੱਚ ਤੇ ਬੱਚੇ ਦਾ ਵੀ ਐਡਜਸਟ ਕਰ ਸਕਦੇ ਹੋ। ਜਿਹੜੀਆਂ ਭੈਣਾਂ ਸਟਿਚਿੰਗ ਕਰਨਾ ਜਾਣਦੀਆਂ ਨੇ, ਉਹ ਐਡਜਸਟ ਕਰਕੇ ਮੈਨੇਜ ਕਰ ਲੈਂਦੀਆਂ ਨੇ ਜੀ। ਸੋ ਇਹ ਵਾਲਾ ਵਰਕ ਆ ਜਿਹੜਾ ਤੁਹਾਨੂੰ ਲਾਈਟ ਪਰਪਲ ਦੇ ਉੱਪਰ ਡਾਰਕ ਪਰਪਲ ਦਾ ਜਿਹੜਾ ਹੈਗਾ ਤੁਹਾਨੂੰ ਵਰਕ ਮਿਲੇਗਾ ਜੀ। ਸਾਢੇ ਛੇ ਮੀਟਰ ਸਟਾਫ ਹੋਏਗਾ। ਸੇਮ ਐਜ਼ ਅ ਵਰਕ ਜਿਹੜਾ ਹੈਗਾ ਤੁਹਾਨੂੰ ਬਾਜੂ ਦੇ ਉੱਪਰ ਮਿਲੇਗਾ ਜੀ। ਸੇਮ ਐਜ਼ ਅ ਵਰਕ ਹੈਗਾ ਜਿਹੜਾ ਤੁਹਾਨੂੰ ਬਾਟਮ ਦੇ ਉੱਪਰ ਮਿਲੇਗਾ ਜੀ। ਚੈੱਕ ਕਰ ਲਓ ਜੀ, ਇਹ ਵਰਕ ਜਿਹੜਾ ਹੈਗਾ ਤੁਹਾਨੂੰ ਬਾਟਮ ਦੇ ਉੱਪਰ ਮਿਲੇਗਾ ਜੀ। ਫਰਸੀ ਸਲਵਾਰਾਂ ਦੇ ਨਾਲ ਛੋਟੀ ਬੂਟੀਆਂ ਵਾਲੇ ਜਿਹੜੇ ਸੂਟ ਆ ਤੁਸੀਂ ਰੈਡੀ ਕਰ ਸਕਦੇ ਹੋ ਜੀ। ਪ੍ਰਾਈਸ ਹੋਏਗਾ ਸਿਰਫ ਤੇ ਸਿਰਫ ਨੌ ਸੌ ਰੁਪਏ ਦੇ ਵਿੱਚ ਤੁਹਾਨੂੰ ਸਾਢੇ ਛੇ ਮੀਟਰ ਸਟਾਫ ਤੇ ਪਲੱਸ ਵਰਕ ਆ ਜਿਹੜਾ ਉਹ ਮਿਲ ਰਿਹਾ। ਪਿਓਰ ਸਿਲਕ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਕਰਵਾ ਚੌਥ ਲਈ ਵੀ ਤੁਸੀਂ ਰੈਡੀ ਕਰ ਸਕਦੇ ਹੋ। ਬਹੁਤ ਘੱਟ ਪ੍ਰਾਈਸ ਦੇ ਵਿੱਚ ਇਹ ਸੂਟ ਆ ਜਿਹੜੇ ਤੁਹਾਨੂੰ ਮਿਲ ਜਾਣਗੇ ਜੀ। ਜੇਕਰ ਤੁਸੀਂ ਹੋਰ ਕਿਸੇ ਕਲਰ ਦੇ ਉੱਪਰ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਸੇਮ ਪ੍ਰਾਈਸ ਦੇ ਵਿੱਚ ਅਸੀਂ ਰੈਡੀ ਕਰਕੇ ਦੇਵਾਂਗੇ ਜੀ। ਤੁਸੀਂ ਰੈਡੀ ਕਰਵਾ ਸਕਦੇ ਹੋ ਜੀ। ਨੈਕਸਟ ਆ ਗਏ ਜੀ ਆਪਣੇ ਕੋਲੇ ਸਾਟਨ ਜੌਰਜੱਟ। ਤੋਂ ਪਹਿਲਾਂ ਆਪਾਂ ਨਾ ਪੇਂਟ ਵਾਲੇ ਸੂਟ ਆ ਜਿਹੜੇ ਉਹ ਚੈੱਕ ਕਰਵਾ ਦਈਏ ਜੀ। ਪੇਂਟ ਵਾਲਾ ਸੂਟ ਚੈੱਕ ਕਰ ਸਕਦੇ ਹੋ ਜੀ, ਚੈੱਕ ਕਰਵਾ ਦਈਏ ਜੀ। ਇਸ ਦਾ ਜਿਹੜਾ ਹੈਗਾ ਫਰੰਟ ਇਹ ਜਿਹੜਾ ਹੈਗਾ ਆ ਕਾਟਨ ਦੇ ਉੱਪਰ ਰੈਡੀ ਕੀਤਾ ਹੈਗਾ। ਪ੍ਰੀਮੀਅਮ ਕੁਆਲਿਟੀ ਦੀ ਕਾਟਨ ਤੁਹਾਨੂੰ ਮਿਲੇਗੀ ਜੀ। ਇਸ ਤੇ ਫਰੰਟ ਦੇ ਉੱਪਰ ਹੈਗਾ ਇਸ ਤਰੀਕੇ ਦੇ ਦੋ ਪੈਨਲ ਤੁਹਾਨੂੰ ਮਿਲ ਜਾਣਗੇ। ਪੇਂਟ ਦੀ ਫਿਨਿਸ਼ਿੰਗ ਚੈੱਕ ਕਰ ਲਓ ਜੀ। ਪੇਂਟ ਬਹੁਤ ਸੋਹਣਾ ਪੇਂਟ ਕੀਤਾ ਗਿਆ ਹੈਗਾ ਜੀ। ਇਹ ਇਕੱਲੀ ਸ਼ਰਟ ਮਿਲੇਗੀ ਜੀ ਤੁਹਾਨੂੰ ਪੇਂਟ ਵਾਲੀ। ਜੇਕਰ ਤੁਸੀਂ ਆਫ ਵਾਈਟ ਬਾਟਮ ਲਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਫ ਵਾਈਟ ਬਾਟਮ ਲਗਵਾ ਸਕਦੇ ਹੋ ਜੀ। ਸ਼ਰਟ ਤੁਹਾਨੂੰ ਮਿਲੇਗੀ ਬਹੁਤ ਹੀ ਜ਼ਿਆਦਾ ਸੋਹਣੀ, ਵਿਦਆਊਟ ਲਾਈਨਿੰਗ ਜਿਹੜਾ ਹੈਗਾ ਇਹ ਸਟਾਫ ਆ ਜਿਹੜਾ ਬਣੇਗਾ ਜੀ। ਪਿਓਰ ਕਾਟਨ ਦਾ ਸਟਾਫ ਹੋਏਗਾ, ਪ੍ਰੀਮੀਅਮ ਕੁਆਲਿਟੀ ਦੀ ਕਾਟਨ ਹੋਏਗੀ ਜੀ। ਫਰੰਟ ਦੇ ਉੱਪਰ ਤੁਹਾਨੂੰ ਪੈਨਲ ਮਿਲ ਜਾਣਗੇ। ਲੈਂਥ ਤੁਸੀਂ ਜਿਹੜੀ ਹੈਗੀ ਆ ਪੰਤਾਲੀ ਤੱਕ ਜਿਹੜੀ ਇਹਦੀ ਲੈਂਥ ਆ ਉਹ ਤੁਸੀਂ ਰੈਡੀ ਕਰ ਸਕਦੇ ਹੈਗੇ ਹੋ ਜੀ। ਇਹ ਵਾਲਾ ਪੇਂਟ ਜਿਹੜਾ ਹੈਗਾ ਤੁਹਾਨੂੰ ਬਾਜੂ ਦੇ ਉੱਪਰ ਮਿਲੇਗਾ ਜੀ। ਇਹ ਵਾਲਾ ਪੇਂਟ ਜਿਹੜਾ ਹੈਗਾ ਤੁਹਾਨੂੰ ਬਾਜੂ ਦੇ ਉੱਪਰ ਮਿਲ ਜਾਏਗਾ ਜੀ।
ਅੱਠ ਸੌ ਰੁਪਏ ਦੀ ਤੁਹਾਨੂੰ ਇਹ ਇਕੱਲੀ ਸ਼ਰਟ ਮਿਲੇਗੀ ਜੀ ਖਾਲੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਗ੍ਰੀਨ ਕਲਰ ਦਾ ਸੂਟ ਮਿਲੇਗਾ ਜੀ। ਐਸਕੇ ਬ੍ਰਾਂਡ ਦੀ ਕਾਟਨ ਹੋਏਗੀ। ਐਸਕੇ ਬ੍ਰਾਂਡ ਦੀ ਕਾਟਨ ਤੁਹਾਨੂੰ ਮਿਲੇਗੀ ਜੀ, ਪ੍ਰੀਮੀਅਮ ਕਾਟਨ ਹੋਏਗੀ। ਚੈੱਕ ਕਰਵਾ ਦਿੰਨੇ ਆ ਜੀ, ਚੈੱਕ ਕਰ ਲਓ। ਐਸਕੇ ਬ੍ਰਾਂਡ ਦੀ ਪ੍ਰੀਮੀਅਮ ਕਾਟਨ ਹੋਏਗੀ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ ਜੀ, ਵਿਦਆਊਟ ਲਾਈਨਿੰਗ ਬਣੇਗਾ। ਇਹ ਵਾਲਾ ਜਿਹੜਾ ਸਟੱਫ ਹੈਗਾ, ਵਿਦਆਊਟ ਲਾਈਨਿੰਗ ਬਣੇਗਾ। ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈਗਾ ਜੀ। ਘੇਰੇ ਦਾ ਜਿਹੜਾ ਹੈਗਾ, ਤੁਸੀਂ ਛੱਬੀ ਤੋਂ ਸਤਾਈ ਇੰਚ ਤੱਕ ਵੀ ਤੁਸੀਂ ਘੇਰਾ ਜਿਹੜਾ ਉਹ ਰੈਡੀ ਕਰ ਸਕਦੇ ਹੋ, ਬਟ ਇਹ ਪੱਚੀ ਇੰਚ ਤੱਕ ਜਿਹੜਾ ਇਸ ਦੇ ਉੱਪਰ ਪੇਂਟ ਆਪਾਂ ਨੇ ਕੀਤਾ ਹੈਗਾ ਜੀ। ਚੈੱਕ ਕਰ ਲਓ ਜੀ, ਪੇਂਟ ਦੀ ਫਿਨਿਸ਼ਿੰਗ ਚੈੱਕ ਕਰੋ ਜੀ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਸ ਦੇ ਉੱਪਰ ਆਪਾਂ ਨੇ ਜਿਹੜਾ ਪੇਂਟ ਕੀਤਾ ਹੋਇਆ ਜੀ। ਫਰੰਟ ਦੇ ਉੱਪਰ ਪਲੱਸ ਬਾਜੂ ਦੇ ਉੱਪਰ ਤੁਹਾਨੂੰ ਜਿਹੜਾ ਇਹ ਪੇਂਟ ਮਿਲ ਜਾਏਗਾ ਜੀ। ਪ੍ਰੀਮੀਅਮ ਕੁਆਲਿਟੀ ਦੀ ਕਾਟਨ ਮਿਲੇਗੀ ਜੀ ਤੁਹਾਨੂੰ, ਔਰ ਜਿਹੜਾ ਹੈਗਾ ਆ ਫਰੰਟ ਦੇ ਉੱਪਰ ਤੁਹਾਨੂੰ ਪੇਂਟ ਮਿਲੇਗਾ ਔਰ ਪਲੱਸ ਬਾਜੂ ਦੇ ਉੱਪਰ ਵੀ ਤੁਹਾਨੂੰ ਪੇਂਟ ਮਿਲੇਗਾ। ਬਾਜੂ ਦੇ ਉੱਪਰ ਵੀ ਤੁਹਾਨੂੰ ਇਸ ਤਰੀਕੇ ਦਾ ਡਿਜ਼ਾਈਨ ਹੈ ਜਿਹੜਾ ਬਾਜੂ ਦੇ ਉੱਪਰ ਮਿਲੇਗਾ ਜੀ। ਇਸ ਦਾ ਪ੍ਰਾਈਸ ਜੋ ਹੋਏਗਾ ਜੀ, ਉਹ ਹੈਗਾ ਪੰਦਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਇਹ ਸੂਟ ਆ ਮਿਲ ਜਾਏਗਾ ਜੀ, ਪੰਦਰਾਂ ਸੌ ਰੁਪਏ ਦੇ ਵਿੱਚ ਜੀ। ਡਾਰਕ ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਜਿਹਾ ਸਟੱਫ ਹੈਗਾ ਜੀ। ਆਪਾਂ ਪਹਿਲਾਂ ਵੀ ਅਪਲੋਡ ਕੀਤਾ ਸੀ, ਇਹਦੀ ਕਾਫੀ ਡਿਮਾਂਡ ਸੀ, ਭੈਣਾਂ ਕਹਿ ਰਹੀਆਂ ਸੀ ਕਿ ਇਹਦੇ ਵਿੱਚ ਸਾਨੂੰ ਕਲਰ ਜ਼ਿਆਦਾ ਚਾਹੀਦੇ ਹੈਗੇ। ਸੋ ਇਸੇ ਲਈ ਆਪਾਂ ਜਿਹੜੇ ਹੈਗੇ ਆ ਕਲਰ ਆ ਜਿਹੜੇ ਉਹ ਸ਼ੋਅ ਕਰਨ ਲੱਗੇ ਆਂ ਜੀ। ਸਭ ਤੋਂ ਪਹਿਲਾਂ ਜੋ ਕਲਰ ਤੁਹਾਨੂੰ ਮਿਲੇਗਾ, ਬੇਬੀ ਪਿੰਕ ਕਲਰ ਹੋਏਗਾ ਜੀ। ਸਾਟਨ ਜੌਰਜੱਟ ਦਾ ਸਟੱਫ ਹੋਏਗਾ। ਸਟੱਫ ਹੋਏਗਾ ਬਹੁਤ ਹੀ ਜ਼ਿਆਦਾ ਸੌਫਟ। ਜਿਹੜੀਆਂ ਭੈਣਾਂ ਨੇ ਯੂਜ਼ ਕੀਤਾ, ਉਹਨਾਂ ਨੂੰ ਪਤਾ ਹੀ ਹੈਗਾ ਕਿ ਸਟੱਫ ਕਿੰਨਾ ਹੀ ਵਧੀਆ ਹੈਗਾ। ਬਹੁਤ ਸੌਫਟ ਸਟੱਫ ਹੈਗਾ ਜੀ। ਨੇੜੇ ਤੁਸੀਂ ਤੁਹਾਨੂੰ ਸਟੱਫ ਆ ਜਿਹੜਾ ਉਹ ਚੈੱਕ ਕਰਵਾ ਦਿੰਨੇ ਆ ਜੀ ਇੱਕ ਵਾਰ। ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈਗਾ ਜੀ। ਸਟੱਫ ਦੀ ਜਿਹੜੀ ਫੋਇਲ ਹੈਗੀ, ਉਹ ਤੁਹਾਨੂੰ ਦੱਸ ਰਹੀ ਹੋਣੀ ਕਿ ਕਿੰਨਾ ਵਧੀਆ ਸਟੱਫ ਹੈਗਾ ਜੀ। ਬਹੁਤ ਸੌਫਟ ਸਟੱਫ ਹੈਗਾ ਜੀ। ਇਹਦੇ ਉੱਪਰ ਤੁਸੀਂ ਥ੍ਰੈਡ, ਆਰੀ, ਹੈਂਡ ਜੋ ਮਰਜ਼ੀ ਵਰਕ ਕਰਵਾ ਸਕਦੇ ਹੋ। ਜੇਕਰ ਸਾਡੇ ਤੋਂ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਾਡੇ ਤੋਂ ਵੀ ਕਰਵਾ ਸਕਦੇ ਹੋ। ਜੇਕਰ ਆਪਣੇ ਲੋਕਲ ਕਾਰੀਗਰ ਤੋਂ ਕਰਵਾਉਣਾ ਚਾਹੁੰਦੇ ਹੋ, ਤੁਸੀਂ ਲੋਕਲ ਕਾਰੀਗਰ ਤੋਂ ਵੀ ਕਰਵਾ ਸਕਦੇ ਹੋ ਜੀ। ਇਸ ਦੇ ਵਿੱਚ ਤੁਸੀਂ ਕਲਰ ਆਪਸ਼ਨ ਚੈੱਕ ਕਰ ਸਕਦੇ ਹੋ। ਪ੍ਰਾਈਸ ਹੋਏਗਾ ਜੀ ਸਾਢੇ ਛੇ ਸੌ ਰੁਪਏ ਦੇ ਵਿੱਚ ਤੁਹਾਨੂੰ ਪੰਜ ਮੀਟਰ ਦੀ ਕੱਟ ਮਿਲੇਗੀ ਜੀ। ਸਾਢੇ ਛੇ ਸੌ ਰੁਪਏ ਦੇ ਵਿੱਚ ਪੰਜ ਮੀਟਰ ਦੀ ਕੱਟ ਮਿਲੇਗੀ। ਸਾਟਨ ਜੌਰਜੱਟ ਦਾ ਸਟੱਫ ਹੋਏਗਾ ਜੀ। ਇਹੀ ਸਟੱਫ ਆ ਜਿਹੜਾ ਮਾਰਕੀਟ ਦੇ ਵਿੱਚ ਆਪਾਂ ਨੂੰ ਹਜ਼ਾਰ ਰੁਪਏ ਤੱਕ ਆਰਾਮ ਨਾਲ ਮਿਲਦਾ ਜੀ। ਹਜ਼ਾਰ ਤੋਂ ਬਾਰਾਂ ਸੌ ਰੁਪਏ ਤੱਕ ਦਾ ਇਸ ਦਾ ਪ੍ਰਾਈਸ ਹੁੰਦਾ ਹੈ, ਬਟ ਆਪਾਂ ਦੇ ਰਹੇ ਹਾਂ ਸਿਰਫ ਤੇ ਸਿਰਫ ਸਾਢੇ ਛੇ ਸੌ ਰੁਪਏ ਦੇ ਵਿੱਚ ਤੁਹਾਨੂੰ ਪੰਜ ਮੀਟਰ ਦੀ ਕੱਟ ਆ ਜਿਹੜੀ ਉਹ ਮਿਲੇਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਗ੍ਰੀਨ ਕਲਰ। ਗ੍ਰੀਨ ਕਲਰ ਮਿਲੇਗਾ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ ਜੀ। ਬਹੁਤ ਸੌਫਟ ਸਟੱਫ ਹੈਗਾ ਜੀ। ਥ੍ਰੈਡ, ਆਰੀ, ਹੈਂਡ ਜੋ ਮਰਜ਼ੀ ਵਰਕ ਕਰਵਾ ਸਕਦੇ ਹੋ ਜੀ। ਕਾਫੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਬਹੁਤ ਹੀ ਪਿਆਰਾ ਸ਼ੇਡ ਹੈਗਾ ਜੀ। ਨੈਕਸਟ ਜੋ ਤੁਹਾਨੂੰ ਕਲਰ ਮਿਲੇਗਾ ਜੀ, ਸਕਾਈ ਬਲੂ ਕਲਰ ਜੀ। ਸਕਾਈ ਬਲੂ ਕਲਰ ਮਿਲੇਗਾ ਜੀ। ਚੈੱਕ ਕਰੋ, ਬਹੁਤ ਸੋਹਣਾ ਸਟੱਫ ਹੈ ਜੀ। ਲਾਈਟ weight ਔਰ ਸੌਫਟ ਸਟੱਫ ਹੈਗਾ ਜੀ। ਪ੍ਰਾਈਸ ਹੈਗਾ ਸਾਢੇ ਛੇ ਸੌ ਰੁਪਏ ਦੇ ਵਿੱਚ ਤੁਹਾਨੂੰ ਪੰਜ ਮੀਟਰ ਦੀ ਕੱਟ ਆ ਜਿਹੜੀ ਉਹ ਮਿਲ ਜਾਏਗੀ ਜੀ, ਸਾਢੇ ਛੇ ਸੌ ਰੁਪਏ ਦੇ ਵਿੱਚ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, Orange colour. Orange colour ਵੀ ਕਾਫੀ ਪਿਆਰਾ ਜਿਹਾ ਸ਼ੇਡ ਹੈਗਾ। ਜਿੱਦਾਂ ਹੁਣ ਕਰਵਾ ਚੌਥ ਲਈ ਭੈਣਾਂ ਸੂਟ ਰੈਡੀ ਕਰ ਰਹੀਆਂ ਨੇ ਜਾਂ ਕਰਵਾ ਰਹੀਆਂ ਨੇ, ਉਹਨਾਂ ਲਈ ਵੀ ਬੈਸਟ ਆਪਸ਼ਨ ਹੈਗਾ ਜੀ। ਔਰੇਂਜ ਕਲਰ ਦਾ ਤੁਹਾਨੂੰ ਸੂਟ ਮਿਲੇਗਾ, ਜਿਸ ਦੇ ਉੱਪਰ ਤੁਸੀਂ ਕੋਈ ਵਰਕ ਮਰਜ਼ੀ ਕਰਵਾ ਸਕਦੇ ਹੋ। ਸਾਢੇ ਛੇ ਸੌ ਰੁਪਏ ਪ੍ਰਾਈਸ ਹੋਏਗਾ, ਸ਼ਿਪਿੰਗ ਐਕਸਟਰਾ ਹੋਏਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, hot pink colour. Hot pink ਔਰ ਲਾਈਟ ਪਿੰਕ ਦਾ ਤੁਸੀਂ ਕੰਟਰਾਸਟ ਵੀ ਕਰ ਸਕਦੇ ਹੋ ਜੀ। ਇਹਨਾਂ ਦਾ ਕਾਫੀ ਪਿਆਰਾ ਕੰਟਰਾਸਟ ਆ ਜਿਹੜਾ ਉਹ ਰੈਡੀ ਹੁੰਦਾ ਹੈ। ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਲਾਈਟ ਦੇ ਉੱਪਰ ਡਾਰਕ ਦਾ ਵਰਕ ਕਰਵਾ ਸਕਦੇ ਹੋ ਔਰ ਡਾਰਕ ਦੇ ਉੱਪਰ ਜਿਹੜਾ ਹੈਗਾ ਤੁਸੀਂ ਲਾਈਟ ਦਾ ਵਰਕ ਕਰਵਾ ਕੇ, ਲਾਈਟ ਸ਼ੇਡ ਦਾ, ਲਾਈਟ ਪਿੰਕ ਦਾ ਮਤਲਬ ਥ੍ਰੈਡ ਲਗਾ ਕੇ ਬਹੁਤ ਸੋਹਣਾ ਜਿਹੜਾ ਤੁਹਾਡਾ ਸੂਟ ਆ ਉਹ ਘੱਟ ਪ੍ਰਾਈਸ ਦੇ ਵਿੱਚ ਰੈਡੀ ਹੋ ਜਾਣਾ ਜੀ। ਤੁਹਾਡੇ ਜਿਹੜੇ ਹੈਗੇ ਆ ਸੈਮੀ ਫਾਰਮਲ ਸੂਟ ਤਾਂ ਆਰਾਮ ਨਾਲ ਰੈਡੀ ਹੋ ਜਾਣਾ। ਜੇਕਰ ਹੈਂਡ ਕਰਵਾਉਣੇ ਤਾਂ ਤੁਹਾਡੇ ਪਾਰਟੀ ਵੇਅਰ ਸੂਟ ਆ ਜਿਹੜੇ ਉਹ ਰੈਡੀ ਹੋ ਜਾਣੇ ਆ ਜੀ। ਸਾਢੇ ਛੇ ਸੌ ਰੁਪਏ ਦਾ ਜਿਹੜਾ ਹੈ ਤੁਹਾਨੂੰ ਸਟੱਫ ਉਹ ਮਿਲੇਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, dark green colour. Dark green colour ਤੁਹਾਨੂੰ ਜਿਹੜਾ ਹੈਗਾ ਇਸ ਦੇ ਵਿੱਚ ਮਿਲ ਜਾਏਗਾ ਜੀ। ਕਾਫੀ ਪਿਆਰਾ ਜਿਹਾ ਸ਼ੇਡ ਹੈਗਾ ਜੀ, ਡਾਰਕ ਸ਼ੇਡ ਨੇਗੇ। ਇਹ ਵੀ ਸਾਢੇ ਛੇ ਸੌ ਰੁਪਏ ਸਾਰਿਆਂ ਦਾ ਪ੍ਰਾਈਸ ਹੋਏਗਾ। ਡਾਰਕ ਔਰੇਂਜ ਕਲਰ ਤੁਹਾਨੂੰ ਮਿਲੇਗਾ। ਲਾਈਟ ਔਰੇਂਜ ਸੀ, ਇਹ ਡਾਰਕ ਔਰੇਂਜ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਤੁਸੀਂ ਬਲੈਕ ਦੇ ਨਾਲ ਵੀ ਇਹਦਾ ਕੰਟਰਾਸਟ ਕਰ ਸਕਦੇ ਹੋ ਜੀ, ਕਾਫੀ ਪਿਆਰਾ, ਔਰ ਔਰੇਂਜ ਦੇ ਨਾਲ ਵੀ ਇਹਦਾ ਕੰਟਰਾਸਟ ਹੈ ਕਾਫੀ ਪਿਆਰਾ ਜਿਹੜਾ ਉਹ ਰੈਡੀ ਹੁੰਦਾ। ਤੁਸੀਂ ਐਦਾਂ ਵੀ ਕਰ ਸਕਦੇ ਹੋ ਜੀ। ਬਹੁਤ ਹੀ ਸੋਹਣਾ ਇਹਨਾਂ ਦੇ ਕੰਟਰਾਸਟ ਰੈਡੀ ਹੁੰਦੇ ਆ। ਸਾਢੇ ਛੇ ਸੌ ਰੁਪਏ ਇਸ ਦਾ ਪ੍ਰਾਈਸ ਹੋਏਗਾ ਜੀ, ਸ਼ਿਪਿੰਗ ਐਕਸਟਰਾ ਹੋਏਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਜੈਡ ਬਲੈਕ ਕਲਰ ਦੇ ਤੁਹਾਨੂੰ ਦੋ ਪੀਸ ਮਿਲ ਜਾਣੇ ਆ ਜੀ। ਬਹੁਤ ਹੀ ਸੋਹਣਾ ਸਟੱਫ ਹੈ ਜੀ, ਸਾਟਨ ਜੌਰਜੱਟ ਦਾ ਸਟੱਫ ਹੋਏਗਾ, ਬਹੁਤ ਹੀ ਲਾਈਟ ਵੇਟ ਔਰ ਸੌਫਟ ਹੈ ਜੀ। ਸਾਢੇ ਛੇ ਸੌ ਰੁਪਏ ਇਸ ਦਾ ਪ੍ਰਾਈਸ ਹੋਏਗਾ। ਥ੍ਰੈਡ, ਹੈਂਡ, ਆਰੀ ਜੋ ਮਰਜ਼ੀ ਤੁਸੀਂ ਇਹਨਾਂ ਦੇ ਉੱਪਰ ਵਰਕ ਕਰਵਾ ਸਕਦੇ ਹੋ ਜੀ। ਜੇਕਰ ਸਾਡੇ ਤੋਂ ਕਰਵਾਉਣਾ, ਸਾਡੇ ਤੋਂ ਕਰਵਾਓ। ਜੇਕਰ ਤੁਸੀਂ ਆਪਣੇ ਕਿਸੇ ਲੋਕਲ ਕਾਰੀਗਰ ਤੋਂ ਕਰਵਾਉਣਾ ਚਾਹੁੰਦੇ ਹੋ, ਲੋਕਲ ਕਾਰੀਗਰ ਤੋਂ ਵੀ ਕਰਵਾ ਸਕਦੇ ਹੋ ਜੀ। ਨੈਕਸਟ ਜੋ ਹੈਗਾ ਜੀ, ਆਪਾਂ ਦਿਖਾਵਾਂਗੇ ਦੁਪੱਟੇ। ਦੁਪੱਟੇ ਜਿਹੜੇ ਹੋਣਗੇ ਜੀ ਤੁਹਾਨੂੰ ਮਿਲਣਗੇ। ਸਭ ਤੋਂ ਪਹਿਲਾਂ ਆਪਾਂ ਦਿਖਾ ਰਹੇ ਹੈਗੇ ਹਾਂ ਜੀ, ਵਿਸਕੋਸ ਔਰਗੈਂਜ਼ਾ ਦਾ ਸਟੱਫ ਤੁਹਾਨੂੰ ਦਿਖਾ ਰਹੇ ਹਾਂ। ਵਿਸਕੋਸ ਔਰਗੈਂਜ਼ਾ ਦੇ ਦੁਪੱਟੇ ਮਿਲਣਗੇ ਜੀ, ਚੈੱਕ ਕਰ ਲਓ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ ਜੀ। ਆਪਾਂ ਤੁਹਾਨੂੰ ਜਿਹੜਾ ਹੈਗਾ ਕੰਨੀ ਤੋਂ ਸਟੱਫ ਆ ਜਿਹੜਾ ਉਹ ਚੈੱਕ ਕਰਵਾ ਦਿੰਨੇ ਆ ਜੀ। ਬਹੁਤ ਸੋਹਣਾ ਸਟੱਫ ਹੈ ਜੀ। ਵਿਸਕੋਸ ਔਰਗੈਂਜ਼ਾ ਦਾ ਤੁਹਾਨੂੰ ਦੁਪੱਟਾ ਮਿਲੇਗਾ ਜੀ। ਪ੍ਰਾਈਸ ਹੋਏਗਾ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਉਹ ਦੁਪੱਟਾ ਮਿਲ ਜਾਏਗਾ ਜੀ। ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਤੁਹਾਨੂੰ ਸਾਢੇ ਛੇ ਸੌ ਰੁਪਏ, ਸੌਰੀ, ਸਾਢੇ ਤਿੰਨ ਸੌ ਦੇ ਵਿੱਚ ਮਿਲ ਜਾਏਗਾ ਜੀ। ਸਾਢੇ ਤਿੰਨ ਸੌ ਦੇ ਵਿੱਚ ਤੁਹਾਨੂੰ ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਮਿਲ ਜਾਏਗਾ। ਇਸ ਦੇ ਵਿੱਚ ਤੁਸੀਂ ਮਤਲਬ ਦਸ, ਪੰਦਰਾਂ, ਵੀਹ ਜਿੰਨੇ ਮਰਜ਼ੀ ਦੁਪੱਟੇ ਜਿਹੜੇ ਤੁਸੀਂ ਲੈ ਸਕਦੇ ਹੋ ਜੀ। ਫੁੱਲ ਕੁਆਂਟੀਟੀ ਦੇ ਵਿੱਚ ਤੁਹਾਨੂੰ ਇਹ ਦੁਪੱਟਿਆਂ ਦਾ ਸਟਾਕ ਆ ਜਿਹੜਾ ਉਹ ਮਿਲ ਜਾਏਗਾ ਜੀ। ਨੈਕਸਟ ਜੋ ਆਪਾਂ ਦੁਪੱਟੇ ਦਿਖਾ ਰਹੇ ਹਾਂ ਜੀ, ਕਾਟਨ ਬਰਬਰੀ ਦੇ ਤੁਹਾਨੂੰ ਦੁਪੱਟੇ ਮਿਲਣਗੇ ਜੀ। ਕਾਟਨ ਬਰਬਰੀ ਦੇ ਦੁਪੱਟੇ ਹੋਣਗੇ ਜੀ, ਚੈੱਕ ਕਰੋ। ਬੈਟਸਨ ਦਾ ਦੁਪੱਟਾ ਮਿਲੇਗਾ ਜੀ। ਕਾਟਨ ਬਰਬਰੀ ਦਾ ਬੈਟਸਨ ਦਾ ਦੁਪੱਟਾ ਹੋਏਗਾ ਜੀ। A one ਦੁਪੱਟਾ ਹੁੰਦਾ ਜੀ ਬੈਟਸਨ ਦਾ। ਇਹ ਚੈੱਕ ਕਰੋ ਜੀ, ਕਾਟਨ ਬਰਬਰੀ ਦਾ ਦੁਪੱਟਾ ਹੋਏਗਾ। ਬਹੁਤ ਸੋਹਣਾ ਸਟੱਫ ਆ, ਬਹੁਤ ਹੀ ਲਾਈਟ weight ਹੈਗਾ ਜੀ। ਵੀਅਰ ਕੀਤੇ ਦਾ ਬਿਲਕੁਲ ਪਤਾ ਹੀ ਨਹੀਂ ਲੱਗਣਾ ਹੈਗਾ ਜੀ। ਬਹੁਤ ਸੌਫਟ ਸਟੱਫ ਹੈ ਜੀ। ਇਸ ਦਾ ਪ੍ਰਾਈਸ ਹੈਗਾ ਚਾਰ ਸੌ ਰੁਪਏ ਜੀ। ਕਾਟਨ ਬਰਬਰੀ ਦਾ ਦੁਪੱਟਾ ਹੋਏਗਾ। ਵੈਸੇ ਇਹ ਦੁਪੱਟੇ ਜਿਹੜੇ ਹੈਗੇ ਤਿੰਨ ਸੌ, ਸਾਢੇ ਤਿੰਨ ਸੌ ਵਿੱਚ ਵੀ ਮਿਲ ਜਾਂਦੇ ਆ। ਬਸ ਇੱਥੇ ਇਹਦਾ ਫਰਕ ਹੈਗਾ ਆ ਕਿ ਇਹ ਬੈਟਸਨ ਦਾ ਹੈ, ਬ੍ਰਾਂਡ ਦਾ ਦੁਪੱਟਾ ਹੋਣ ਕਰਕੇ ਥੋੜਾ ਕਾਸਟਲੀ ਹੈਗਾ ਜੀ ਇਹ।
ਤੇ ਇਹ ਜਿਹੜਾ ਤੁਹਾਨੂੰ ਦੁਪੱਟਾ ਮਿਲੇਗਾ ਜੀ, ਚਾਰ ਸੌ ਰੁਪਏ ਦੇ ਵਿੱਚ ਤੁਹਾਨੂੰ ਦੁਪੱਟਾ ਜਿਹੜਾ ਮਿਲ ਜਾਏਗਾ ਜੀ। ਨੈਕਸਟ ਆ ਗਿਆ ਜੀ ਜੂਟ ਬਰਬਰੀ ਦਾ ਦੁਪੱਟੇ ਜੀ। ਜੂਟ ਬਰਬਰੀ ਦੇ ਦੁਪੱਟੇ ਵੀ ਤੁਸੀਂ ਫੁੱਲ ਕੁਆਂਟੀਟੀ ਦੇ ਵਿੱਚ ਜਿਹੜੇ ਹੈਗੇ ਉਹ ਲੈ ਸਕਦੇ ਹੋ ਜੀ, ਤੁਹਾਨੂੰ ਮਿਲ ਜਾਣਗੇ ਜੀ। ਇਹ ਵੀ ਜਿਹੜੇ ਦੁਪੱਟੇ ਹੋਣਗੇ ਜੀ, ਵੈਟਸਨ ਦੇ ਰਹਿਣ ਵਾਲੇ ਹੋਣਗੇ ਜੀ। ਚੈੱਕ ਕਰ ਲਓ ਜੀ, ਬੈਟਸਨ ਬ੍ਰਾਂਡ ਦੇ ਤੁਹਾਨੂੰ ਦੁਪੱਟੇ ਮਿਲਣਗੇ ਜੀ। ਚੈੱਕ ਕਰੋ, ਕੰਨੀ ਤੋਂ ਹੀ ਸਟੱਫ ਦਾ ਜਿਹੜਾ ਉਹ ਆਪਾਂ ਨੂੰ ਅੰਦਾਜ਼ਾ ਹੋ ਜਾਂਦਾ ਹੈ ਕਿ ਕਿੰਨਾ ਸੋਹਣਾ ਸਟੱਫ ਹੋਏਗਾ ਜੀ। ਜੂਟ ਬਰਬਰੀ ਦਾ ਦੁਪੱਟਾ ਹੋਏਗਾ, ਬਹੁਤ ਹੀ ਜ਼ਿਆਦਾ ਸੌਫਟ ਜਿਹੜਾ ਇਹ ਇਹਨਾਂ ਦਾ ਸਟੱਫ ਰਹਿਣ ਵਾਲਾ ਹੈਗਾ ਜੀ। ਜਿੱਦਾਂ ਹੁਣ ਸਾਰੀਆਂ ਭੈਣਾਂ ਨੇ ਜੂਟ ਬਰਬਰੀ ਦੇ ਹੀ ਸੂਟ ਆ ਜਿਹੜੇ ਪਾਰਟੀ ਵੇਅਰ ਸਟਿਚ ਕਰਵਾਏ ਆ ਜਾਂ ਹੈਂਡ ਵਰਕ ਕਰਵਾਏ ਆ, ਤਾਂ ਜੂਟ ਬਰਬਰੀ ਦੇ ਹੀ ਦੁਪੱਟੇ ਜ਼ਿਆਦਾ ਵਧੀਆ ਲੱਗਦੇ ਆ ਜੀ ਉਹਨਾਂ ਬਰਬਰੀ ਦੇ ਸੂਟਾਂ ਨਾਲ। ਜੇਕਰ ਭੈਣਾਂ ਇਹਨਾਂ ਨੂੰ ਬਾਈ ਕਰਨਾ ਚਾਹੁੰਦੀਆਂ, ਸਾਢੇ ਚਾਰ ਸੌ ਰੁਪਏ ਦਾ ਦੁਪੱਟਾ ਹੋਏਗਾ ਜੀ। ਤੁਸੀਂ ਕਿੰਨੀ ਮਰਜ਼ੀ ਕੁਆਂਟੀਟੀ ਦੇ ਵਿੱਚ ਜਿਹੜਾ ਸਾਡੇ ਤੋਂ ਇਹ ਸਟਾਕ ਆ ਜਿਹੜਾ ਲੈ ਸਕਦੇ ਹੈਗੇ ਹੋ ਜੀ। ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਨੇ ਕਾਟਨ ਬਰਬਰੀ ਦੇ ਦੁਪੱਟੇ ਹੋਣਗੇ, ਜੂਟ ਬਰਬਰੀ ਦੇ ਦੁਪੱਟੇ ਹੋਣਗੇ, ਪਲੱਸ ਵਿਸਕੋਸ ਔਰਗੈਂਜ਼ਾ ਦੇ ਦੁਪੱਟੇ ਹੋਣਗੇ ਜੀ। ਜਿਹੜੀਆਂ ਵੀ ਭੈਣਾਂ ਇਹ ਦੁਪੱਟੇ ਜਾਂ ਫਿਰ ਸਾਡੇ ਤੋਂ ਸਾਟਨ ਜੌਰਜੱਟ ਦੇ ਸੂਟ ਬਾਈ ਕਰਨਾ ਚਾਹੁੰਦੀਆਂ ਨੇ, ਬੁਟੀਕ ਸਟਾਈਲ ਸੂਟ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਸਕਰੀਨਸ਼ਾਟ ਭੇਜ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੇ ਨੇ। ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।